ਇਸ ਵੇਲੇ ਦੀ ਵੱਡੀ ਖਬਰ Punjab ਦੇ ਲੋਕਾਂ ਨਾਲ ਜੁੜੀ ਹੋਈ ਹੈ। Punjab ਬਿਜਲੀ ਵਿਭਾਗ ਵੱਲੋਂ ਇੱਕ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ। ਰੇੜਕਾ ਫਸਿਆ ਹੋਇਆ ਸੀ Punjab ਦੇ ਵਿੱਚ, ਨਵੇਂ ਮੀਟਰਾਂ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਸੀ ਲੋਕਾਂ ਵੱਲੋਂ। ਕਿਸਾਨ ਜਥੇਬੰਦੀਆਂ ਵੀ ਨਵੇਂ ਬਿਜਲੀ ਮੀਟਰਾਂ ਦਾ ਵਿਰੋਧ ਕਰ ਰਹੇ ਸੀ, ਪਰ ਹੁਣ ਬਿਜਲੀ ਵਿਭਾਗ ਵੱਲੋਂ P S P C L ਵੱਲੋਂ ਨੋਟੀਫਿਕੇਸ਼ਨ ਜਾਰੀ ਕਰਕੇ ਸਖਤ ਸ਼ਬਦਾਂ ਦੇ ਵਿੱਚ ਜਿਹੜੇ ਨਿਰਦੇਸ਼ ਨੇ ਉਹ ਜਾਰੀ ਕੀਤੇ ਗਏ ਨੇ ਵੀ ਹਰ ਹਾਲਤ ਦੇ ਵਿੱਚ Punjab ਦੇ ਲੋਕਾਂ ਨੂੰ ਨਵੇਂ ਮੀਟਰ ਲਗਵਾਉਣੇ ਪੈਣਗੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਤਾਂ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਬੜੀ ਵੈਲਿਊਏਬਲ ਇਨਫੋਰਮੇਸ਼ਨ ਹੈ ਤੇ ਇਹ ਖਬਰ ਬੇਹੱਦ ਜ਼ਰੂਰੀ ਹੈ Punjab ਦੇ ਲੋਕਾਂ ਲਈ। ਸੋ ਇਸ ਚੱਲਦੇ ਲਾਈਵ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤਾਂ ਜੋ ਇਹ ਇਨਫੋਰਮੇਸ਼ਨ Punjab ਦੇ ਲੋਕਾਂ ਤੱਕ ਪਹੁੰਚ ਸਕੇ, ਕਿਉਂਕਿ ਲਗਾਤਾਰ ਜਿਹੜਾ ਰੇੜਕਾ ਫਸਿਆ ਹੋਇਆ ਸੀਗਾ ਨਵੇਂ ਮੀਟਰਸ ਨੂੰ ਲੈ ਕੇ, ਇਲੈਕਟ੍ਰਿਸਿਟੀ ਮੀਟਰਸ ਨੂੰ ਲੈ ਕੇ, ਉਹਦੇ ਬਾਰੇ ਬਾਬਤ ਹੁਣ ਜਿਹੜਾ ਨੋਟੀਫਿਕੇਸ਼ਨ ਹੈ ਉਹ ਬਿਜਲੀ ਵਿਭਾਗ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਸਾਫ਼ ਸ਼ਬਦਾਂ 'ਚ ਉਹਨਾਂ ਨੇ ਕਿਹਾ ਵੀ ਚਾਹੇ ਕੋਈ Punjab ਦਾ ਬੰਦਾ ਵਿਰੋਧ ਕਰੇ, ਚਾਹੇ ਉਹ ਪਿੰਡਾਂ ਦੇ ਵਿੱਚ ਚਾਹੇ ਸ਼ਹਿਰਾਂ ਦੇ ਵਿੱਚ, ਜਿਹੜੇ ਮੁਲਾਜ਼ਮ ਨੇ ਬਿਜਲੀ ਵਿਭਾਗ ਦੇ ਉਹਨਾਂ ਨੂੰ ਸਖਤ ਨਿਰਦੇਸ਼ ਦੇ ਦਿੱਤੇ ਗਏ ਨੇ ਵੀ ਭਾਈ ਤੁਸੀਂ ਜਾ ਕੇ ਬਿਜਲੀ ਮੀਟਰ ਇਹ ਨਵੇਂ ਲਗਾਉਣੇ ਨੇ। ਫਾਇਦੇ ਵੀ ਕਈ ਦੱਸੇ ਜਾ ਰਹੇ ਨੇ ਵੀ ਇਹ ਨਵੇਂ ਮੀਟਰ ਦੇ ਜਿਹੜਾ ਚਿੱਪ ਵਾਲਾ ਮੀਟਰ ਹੈ ਇਹਦੇ ਬੜੇ ਫਾਇਦੇ ਨੇ। ਤੇ ਜੇ ਕਿਸਾਨ ਜਥੇਬੰਦੀਆਂ ਦੀ ਜਾਂ Punjab ਦੇ ਲੋਕਾਂ ਦੀ ਗੱਲ ਕਰੀਏ ਤਾਂ ਲਗਾਤਾਰ ਵਿਰੋਧ ਵੀ ਕੀਤਾ ਜਾ ਰਿਹਾ ਸੀ। ਸਮਾਂ ਨਿਰਧਾਰਿਤ ਕਰ ਦਿੱਤਾ ਗਿਆ ਬਿਜਲੀ ਵਿਭਾਗ ਵੱਲੋਂ, ਸ਼ਹਿਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਤਿੰਨ ਦਿਨਾਂ ਦੇ ਅੰਦਰ ਅੰਦਰ ਜਿਹੜਾ ਇਹ ਨਵੇਂ ਮੀਟਰ ਨੇ ਉਹ ਲਗਵਾਉਣੇ ਪੈਣਗੇ। ਤੇ ਜੇ ਪਿੰਡ ਪੇਂਡੂ ਏਰੀਏ ਦੀ ਪਿੰਡਾਂ ਦੀ ਗੱਲ ਕਰੀਏ Punjab ਦੀ ਤਾਂ ਪੰਦਰਾਂ ਦਿਨ ਦਾ ਸਮਾਂ ਨਿਰਧਾਰਿਤ ਕੀਤਾ ਗਿਆ। ਅਗਰ ਬਿਜਲੀ ਦੇ ਇਹ ਨਵੇਂ ਮੀਟਰ ਨਾ ਲੱਗੇ ਤਾਂ ਘਰਾਂ ਦੇ ਵਿੱਚ ਬਿਜਲੀ ਗੁੱਲ ਰਹੇਗੀ। ਸੋ ਬੇਹੱਦ ਜ਼ਰੂਰੀ ਖਬਰ Punjab ਦੇ ਲੋਕਾਂ ਲਈ ਹੈ, ਕਿਉਂਕਿ ਜੇ ਨਵੇਂ ਮੀਟਰ ਚਿੱਪ ਵਾਲੇ ਤੁਸੀਂ ਨਾ ਲਗਵਾਏ ਤਾਂ ਉਹਦੇ ਬਾਬਤ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਬਿਜਲੀ ਘਰਾਂ ਦੀ ਗੁੱਲ ਰਹੂਗੀ। ਹੁਣ ਰਿਚਾਰਜ ਦੀ ਤਰ੍ਹਾਂ ਜਿਵੇਂ ਆਪਾਂ ਮੋਬਾਈਲ ਰਿਚਾਰਜ ਕਰਦੇ ਹਾਂ, ਹਰ ਮਹੀਨੇ ਤਿੰਨ ਸੌ ਚਾਰ ਸੌ ਦਾ ਰਿਚਾਰਜ ਕਰਨਾ ਪੈਂਦਾ, ਉਸੇ ਤਰੀਕੇ ਦੇ ਨਾਲ ਇਹ ਬਿਜਲੀ ਦੇ ਜਿਹੜੇ ਨਵੇਂ ਮੀਟਰ ਨੇ ਚਿੱਪ ਵਾਲੇ, ਉਸੇ ਤਰ੍ਹਾਂ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਰਿਚਾਰਜ ਕਰਨਾ ਪੈ ਸਕਦਾ। ਇਹਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਕਿੰਨੇ ਕਿਲੋਵਾਟ ਜਿਹੜੀ ਬਿਜਲੀ ਤੁਹਾਡੀ ਖਪਤ ਤੋਂ ਲੈ ਕੇ ਤੁਹਾਡੀ ਰੀਡਿੰਗ ਤੋਂ ਲੈ ਕੇ ਤੁਹਾਡੇ ਬਿੱਲ ਤੋਂ ਲੈ ਕੇ ਹਰੇਕ ਚੀਜ਼ ਇਸ ਜਿਹੜਾ ਮੀਟਰ ਦੇ ਉੱਪਰ ਤੁਹਾਨੂੰ ਦਿਖਾਈ ਜਾਊਗੀ। ਸੋ Punjab ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ, ਸਖਤ ਸ਼ਬਦਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ P S P C L ਵੱਲੋਂ। ਸੋ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਇਸ ਨਵੇਂ ਮੀਟਰ ਨੂੰ ਲੈ ਕੇ ਤੁਸੀਂ ਆਪਣੇ ਸੁਝਾਅ ਸਾਨੂੰ ਜ਼ਰੂਰ ਦੇਣੇ ਨੇ ਕਮੈਂਟਾਂ ਦੇ ਵਿੱਚ, ਤਾਂ ਜੋ ਪਤਾ ਲੱਗ ਸਕੇ, ਕਿਉਂਕਿ ਇੱਕ ਰੇੜਕਾ ਵੱਡੇ ਪੱਧਰ ਤੇ ਫਸਿਆ ਹੋਇਆ ਸੀਗਾ, ਕਿਸਾਨ ਜਥੇਬੰਦੀਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਸੀ। ਕਿਸਾਨ ਆਗੂ ਮੁਕੇਸ਼ ਚੰਦਰ ਸ਼ਰਮਾ ਜੀ ਸਾਡੇ ਨਾਲ ਜੁੜ ਗਏ ਨੇ। ਸਵਾਗਤ ਹੈ ਮੁਕੇਸ਼ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਜਿਹੜੇ ਚਿੱਪ ਵਾਲੇ ਮੀਟਰ ਨਵੇਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ ਬਿਜਲੀ ਵਿਭਾਗ ਵੱਲੋਂ, ਉਹ ਕਹਿੰਦੇ ਚਾਹੇ ਕੋਈ ਵਿਰੋਧ ਕਰੇ, ਚਾਹੇ ਮਸਲਾ ਕੋਈ ਵੀ ਹੋਵੇ, ਮੁਲਾਜ਼ਮਾਂ ਨੂੰ ਸਖਤ ਨਿਰਦੇਸ਼ ਦੇ ਦਿੱਤੇ ਨੇ ਵੀ ਭਾਈ ਜਾ ਕੇ ਦੁਕਾਨਾਂ ਤੇ, ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਵੀ ਜਾ ਕੇ ਮੀਟਰ ਲਾਓ।
ਦੇਖੋ, ਇੱਕ ਤਾਂ ਖੇਤੀ ਸੀਜ਼ਨ ਚੱਲ ਰਿਹਾ, ਉਦਾਂ ਤਾਂ ਇਹਨਾਂ ਦੇ ਕੋਲ ਮੁਲਾਜ਼ਮ ਹੈ ਨਹੀਂਗੇ, ਪਰ ਜਿਹੜੇ ਸੈਂਟਰ ਗਵਰਨਮੈਂਟ ਦੇ ਨਾਦਰਸ਼ਾਹੀ ਫਰਮਾਨ ਆ, ਇਹ Punjab ਦੀ ਮੌਜੂਦਾ ਸਰਕਾਰ ਉਹਨਾਂ ਦੀ ਬੀ ਟੀਮ ਬਣ ਕੇ ਜਿਹੜਾ ਆ, ਅਸੀਂ ਇਹ ਪਹਿਲਾਂ ਵੀ ਬਹੁਤ ਵਾਰੀ ਗੱਲ ਕਹਿ ਚੁੱਕੇ ਆ, ਉਹਨਾਂ ਦੇ ਹਰ ਨਾਦਰਸ਼ਾਹੀ ਫਰਮਾਨ ਨੂੰ ਜਿਹੜਾ ਲਾਗੂ ਕਰਦੇ।
ਜੀ ਜੀ ਜੀ
ਜਦੋਂ ਅਸੀਂ ਪਹਿਲਾ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਸੀ, ਉਹਦੇ ਵਿੱਚ ਅਸੀਂ ਵੀਹ ਸੌ ਵੀਹ ਬਿਜਲੀ ਜਿਹੜਾ ਸੋਧ ਬਿੱਲ ਸੀ ਉਹਦਾ ਵਿਰੋਧ ਕੀਤਾ ਸੀ, ਤਾਂ ਸਾਨੂੰ ਕੇਂਦਰ ਸਰਕਾਰ ਨੇ ਨੌ ਦਸੰਬਰ ਵੀਹ ਸੌ ਇੱਕੀ ਨੂੰ ਲਿਖਤੀ ਭਰੋਸਾ ਦਿੱਤਾ ਸੀ, ਜੇ ਫਿਊਚਰ ਦੇ ਵਿੱਚ ਵੀਹ ਸੌ ਵੀਹ ਬਿੱਲ ਦੁਬਾਰਾ ਵਿਚਾਰਨ ਦੀ ਲੋੜ ਪਈ, ਅਸੀਂ ਐਸ ਕੇ ਐਮ ਦੇ ਨਾਲ ਬੈਠ ਕੇ ਵਿਚਾਰ ਕੇ ਜੇ ਕੋਈ ਸਹਿਮਤੀ ਬਣੂਗੀ ਤਾਂ ਉਹ ਨੂੰ ਲਾਗੂ ਕਰਾਂਗੇ।
ਜੀ
ਤਾਂ ਲਿਖਤੀ ਭਰੋਸਾ ਜਿਹੜਾ ਦੇਣ ਦਾ ਇਹ ਨਹੀਂ ਲਿਖਤੀ ਭਰੋਸਾ ਸਾਨੂੰ ਦਿੱਤਾ ਸੀ।
ਜੀ।
ਪਰ ਤੁਸੀਂ ਅੱਜ ਦੇਖੋ, ਕੇਂਦਰ ਸਰਕਾਰ ਜਿੱਦਾਂ ਪਿੱਛੇ ਜਿਹਾ ਉਹ ਮੰਡੀਆਂ ਲੈ ਆਂਦੀਆਂ, ਐਸਐਲਓ ਨੂੰ ਅਲਾਟ ਕਰ ਦਿੱਤੀਆਂ, ਅੱਜ ਜਿਹੜੀ ਆ ਉਹਨਾਂ ਦੀ ਬੀ ਟੀਮ ਆ ਉਹ ਬਣ ਕੇ ਆ ਬਿਜਲੀ ਸੋਧ ਜਿਹੜਾ ਬਿੱਲ ਸੀ ਉਹਦੀ ਲਾਗੂ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਚਿੱਪ ਵਾਲੇ ਮੀਟਰ ਬਿਜਲੀ ਬੋਰਡ ਅੱਗੇ ਇੱਕ ਤਜਰਬਾ ਖੇਤੀ ਸੈਕਟਰ ਲਈ ਕਰ ਚੁੱਕਾ ਆ। ਜਿਹੜੀ ਸਾਨੂੰ ਸਬਸਿਡੀ ਆ ਰਹੀ ਆ, ਇਹ ਨਹੀਂ ਕਿਸਾਨਾਂ ਤੋਂ ਪਹਿਲਾਂ ਬਿੱਲ ਲੈ ਲੈ, ਮੁੜ ਕੇ ਉਹਨਾਂ ਦੇ ਨਾਂ ਦੇ ਚੈੱਕ ਜਿਹੜੇ ਕਰਨ, ਫਿਰ ਉਹ ਵੀ ਪੈਸੇ ਉਹਨਾਂ ਦੇ ਖਾਤੇ ਵਿੱਚ ਦੁਬਾਰਾ ਪਾਤੇ, ਚੈੱਕ ਬਣਾ ਕੇ ਦੇ ਦਿੱਤੇ।
ਜੀ ਜੀ
ਇਹੋ ਹੀ ਪਾਲਿਸੀ ਜਿਹੜੀ ਹੈ ਚਿੱਪ ਵਾਲੇ ਮੀਟਰਾਂ ਤੇ ਲਿਆ ਰਹੀ ਆ। ਇੱਕ ਤਾਂ ਉਹ ਚਿੱਪ ਵਾਲੇ ਮੀਟਰ ਆ ਜਿਹਦਾ ਕੰਟਰੋਲ ਸਾਰਾ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਿਹੜਾ ਰਹੂਗਾ, ਉਹਦੇ ਨਾਲ ਸਾਡੇ ਮੀਟਰਾਂ ਦੇ ਵਿੱਚ ਕੋਈ ਵੀ ਛੇੜਖਾਨੀ ਨਹੀਂ ਕਰ ਸਕਦੇ ਆ।
ਓਕੇ
ਤੇ ਦੂਜੇ ਹਾਂਜੀ ਦੂਜਾ ਜਿਹੜਾ ਇਹ ਆ, ਜਦੋਂ ਸਾਡੇ ਮੀਟਰਾਂ ਬਾਹਰ ਨਿਕਲ ਗਏ, ਸਾਡੇ ਘਰਾਂ ਤੋਂ ਬਹੁਤ ਦੂਰੀ ਤੇ ਮੀਟਰ ਆ, ਫਿਰ ਇਹ ਮੀਟਰਾਂ ਦੇ ਅੱਜ ਦੁਬਾਰਾ ਖਰਚਾ ਕਰਕੇ ਦੁਬਾਰਾ ਬਿਜਲੀ ਅੱਜ ਅੱਜ ਮੁਲਾਜ਼ਮ ਪਤਾ ਨਹੀਂ ਇਹਨਾਂ ਦੇ ਕਿੱਥੋਂ ਪੈਦਾ ਹੋ ਗਿਆ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਸਾਰਾ ਕੁਝ ਕਰ ਲੈਣਗੇ।
ਜੀ।
ਪਿੰਡਾਂ ਦੇ ਵਿੱਚ ਕੋਈ ਕਿਸੇ ਦਾ ਉੱਦਾਂ ਮੀਟਰ ਖਰਾਬ ਹੋ ਜਾਂਦਾ, ਕੰਪਲੀਟ ਕਰਦਾ ਵਿਚਾਰਾ ਦੋ ਮਹੀਨੇ ਜੁੱਤੀਆਂ ਘਸਾ ਲੈਂਦਾ ਆਪਣਾ ਮੀਟਰ ਬਦਲਾਉਣ ਦੇ ਲਈ, ਉਦੋਂ ਤਾਂ ਇਹਨਾਂ ਕੋਲ ਕੋਈ ਮੁਲਾਜ਼ਮ ਨਹੀਂ, ਉਦੋਂ ਮੀਟਰ ਵੀ ਹੈ ਨਹੀਂਗੇ। ਇਹ ਸਾਰਾ ਕੋਈ ਇੱਕ ਸਾਜ਼ਿਸ਼ ਅਧੀਨ ਹੋ ਰਿਹਾ ਆ। ਕੇਂਦਰ ਸਰਕਾਰ ਤੇ ਮੌਜੂਦਾ ਸਰਕਾਰ Punjab ਦੀ ਇਹ ਮਿਲੀ ਭੁਗਤ ਜਿਹੜੀ ਆ ਲਿਆ ਕੇ ਕਿਤੇ ਨਾ ਕਿਤੇ ਜਿਹੜਾ ਆ ਸਾਡੇ ਖਿਲਾਫ।
ਉਹ ਕਹਿੰਦੇ ਫੈਸਲਾ ਮੁਕੇਸ਼ ਜੀ ਇਹ ਤਾਂ ਲਿਆ ਗਿਆ, ਚਲੋ ਬਿਜਲੀ ਸੋਧ ਦੀ ਗੱਲ ਵੀ ਆਪਾਂ ਕਰਾਂਗੇ। ਉਹ ਕਹਿੰਦੇ ਜਿਵੇਂ ਬਿਜਲੀ ਦੀ ਖਿਪਤ ਖਪਤ ਆ ਜਿਹੜੀ ਇਸ ਸਮੇਂ ਮੌਜੂਦਾ ਗਰਮੀ ਦੇ ਦੌਰ ਦੇ ਵਿੱਚ ਚੱਲ ਰਹੀ ਹੈ, ਝੋਨੇ ਦਾ ਸੀਜ਼ਨ ਚੱਲ ਰਿਹਾ, ਉਹਦੇ ਮੱਦੇਨਜ਼ਰ ਜਿਹੜੀ ਇਹ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ। ਦੂਜੀ ਗੱਲ, Punjab ਸਰਕਾਰ ਤਾਂ ਛੇ ਸੌ ਯੂਨਿਟ ਫ੍ਰੀ ਦੇ ਰਹੀ ਹੈ Punjab ਦੇ ਲੋਕਾਂ ਨੂੰ, ਤੇ ਉਹ ਕਹਿੰਦੇ ਵੀ ਜੇ ਹੁਣ ਪਾਵਰਕਾਮ ਹੈ ਜਿਹੜੀ ਉਹ ਘਾਟੇ 'ਚ ਚੱਲ ਰਹੀ ਹੈ, ਜੇ ਉਹਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਉਣਾ ਜਾਂ Punjab ਨੂੰ ਮੁੜ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਉਣਾ, ਤਾਂ ਜਿਹੜੇ Punjab ਦੇ ਮੇਨ ਅਦਾਰੇ ਨੇ, ਬਿਜਲੀ ਤੋਂ ਬਗੈਰ ਤਾਂ ਹੁਣ ਗੁਜ਼ਾਰਾ ਹੀ ਨਹੀਂ ਹੈਗਾ Punjab ਦੇ ਸੂਬੇ ਦੀ ਜੇ ਆਪਾਂ ਗੱਲ ਕਰੀਏ, ਲੋਕਾਂ ਦੀ ਗੱਲ ਕਰੀਏ, ਤਾਂ ਉਹ ਕਹਿੰਦੇ ਉਹਨੂੰ ਨਵੀਆਂ ਲੀਹਾਂ ਤੇ ਲੈ ਕੇ ਆਉਣ ਲਈ ਨਵੀਆਂ ਤਕਨੀਕਾਂ, ਨਵੇਂ ਰੂਲ, ਨਵੇਂ ਰੈਗੂਲੇਸ਼ਨ ਕੱਢਣੇ ਪੈਣੇ ਨੇ।
ਦੇਖੋ, ਇੱਕ ਜਿਹੜੇ ਮੀਟਰ ਪਹਿਲਾਂ ਚੱਲ ਰਹੇ ਆ ਉਹਨਾਂ ਤੇ ਸਾਡਾ ਖਰਚਾ ਹੋਇਆ, ਜਿਹੜੇ ਅੱਗੇ ਪਹਿਲਾਂ ਸਾਡੇ ਘੁੰਮਦੇ ਹੁੰਦੇ ਸੀ ਮੀਟਰ, ਇਹ ਨਹੀਂ ਲੇਟੈਸਟ ਜਿਹੜੇ ਮੀਟਰ ਲਾਏ ਆ, ਤੇ ਅੱਜ ਉਹਨਾਂ ਨੂੰ ਬਦਲਣ ਲਈ ਇਹਨਾਂ ਦੇ ਕੋਲ ਉੱਤੇ ਖਰਚਾ ਹੋਰ ਹੋਊਗਾ ਕਿ ਸਾਡਾ ਪਿਛਲਾ ਘਾਟਾ ਪੂਰਾ ਹੋਊਗਾ?
ਜੀ, ਹਾਂਜੀ ਜੀ।
ਫਿਰ ਬਿਜਲੀ ਇਹਦੇ ਨਾਲ ਸਾਡੀ ਬਿਜਲੀ ਲਾਗਤ ਕਿੱਦਾਂ ਕੰਟਰੋਲ ਹੋ ਜੂਗੀ ਮੀਟਰ ਬਦਲਣ ਦੇ ਨਾਲ? ਲਾਗਤ ਤਾਂ ਉਸ ਘਰ ਦੀ ਉਨੀ ਆ ਜੀ।
ਉਹ ਕਹਿੰਦੇ ਬਿਜਲੀ, ਉਹ ਕਹਿੰਦੇ ਵੱਡੇ ਪੱਧਰ ਤੇ ਜਿਹੜੀ ਬਿਜਲੀ ਦੀ ਚੋਰੀ ਹੁੰਦੀ ਹੈ ਉਹ ਰੁਕ ਜੂਗੀ,
ਜਿਹੜੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਕਿਤੇ ਵੱਡਿਆਂ ਘਰਾਂ ਦੇ ਵਿੱਚ ਜਿਹੜੇ ਹੋ ਰਹੇ ਆ, ਇਹ ਸਿਰਫ ਜਾਣ ਬੁੱਝ ਕੇ ਜਿਹੜਾ ਲੋਕਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹਨਾਂ ਨੂੰ ਜਿੱਦਾਂ ਉਹ ਚਿੱਪ ਵਾਲੇ ਮੀਟਰ, ਜਿੱਦਾਂ ਆਪਾਂ ਮੋਬਾਈਲ ਜਾਂ ਡਿਸ਼ ਟੀਵੀ ਜਾਂ ਵਗੈਰਾ ਕੋਈ ਰੀਚਾਰਜ ਕਰਦੇ ਆ, ਇਦਾਂ ਉਹ ਰੀਚਾਰਜ ਕਰਿਆ ਕਰਨਗੇ।
ਰਿਚਾਰਜ ਕਰ ਜੀ,
ਉਧਰੋਂ ਤੁਸੀਂ ਖਾਣਾ ਖਾਂਦੇ ਹੋਵੋਗੇ, ਗੈਸਟ ਹੋਊਗੇ, ਉਧਰੋਂ ਅਚਾਨਕ ਤੁਹਾਡਾ ਮੀਟਰ ਜਿਹੜਾ ਆ ਰੀਚਾਰਜ ਖਤਮ ਹੋ ਗਿਆ, ਸਾਰਾ ਟੱਬਰ ਹਨੇਰੇ ਦੇ ਵਿੱਚ ਰਾਤ ਕੱਟੂਗਾ। ਇਹ ਇਦਾਂ ਦੀਆਂ ਪਾਲਿਸੀਆਂ ਲਿਆ ਰਹੇ ਆ, ਬਿਲਕੁਲ ਗਲਤ ਆ। ਅਸੀਂ ਅੱਗੇ ਵੀ ਇਹ ਸਵੀਕਾਰ ਨਹੀਂ ਕੀਤੀਆਂ, ਹੁਣ ਵੀ ਨਹੀਂ ਕਰਾਂਗੇ। ਬਿਜਲੀ ਚੋਰੀ ਮੈਂ ਤੈਨੂੰ ਅੱਗੇ ਵੀ ਬੇਨਤੀ ਕੀਤੀ, ਚਾਹੇ ਪਿੰਡ ਆ ਚਾਹੇ ਸ਼ਹਿਰ ਆ, ਇੱਕ ਘਰ ਤੋਂ ਸੌ ਸੌ ਮੀਟਰ ਤਾਂ ਬਕਸੇ ਲੱਗ ਗਏ, ਬਾਹਰ ਲੱਗ ਗਏ ਜੀ।
ਹਾਂਜੀ।
ਉੱਥੇ ਮੀਟਰ ਦੀ ਰੀਡਿੰਗ ਹੁੰਦੀ, ਉੱਥੇ ਸ਼ਰੇਆਮ ਚੌਵੀ ਘੰਟੇ ਮੀਟਰ ਤੁਹਾਡਾ ਬਾਹਰ ਰਹਿੰਦਾ, ਬਿਜਲੀ ਚੋਰੀ ਕਿੱਥੋਂ ਹੋ ਗਈ ਜੀ?
ਜੀ।
ਇਹ ਤਾਂ ਜਾਣ ਬੁੱਝ ਕੇ ਜਿਹੜਾ ਆ ਉਹਦਾ ਬੋਝ ਲੋਕਾਂ ਦੇ ਪਾਉਣ ਲਈ। ਇੱਕ ਪਾਸੇ ਤਾਂ ਬਿਜਲੀ ਬੋਰਡ ਕਹਿੰਦਾ ਅਸੀਂ ਘਾਟਾ ਸ਼ੋਅ ਕਰ ਰਹੇ ਆ, ਇਹ ਨਵੇਂ ਮੀਟਰ ਇਹਨਾਂ ਨੇ ਕਿਤੇ ਫ੍ਰੀ ਆ ਜਾਣੇ ਆ ਜੀ?
ਜੀ।
ਇਹ ਲਾਉਣ ਲਈ ਪੈਸੇ ਇਹਨਾਂ ਕੋਲ ਕਿੱਥੋਂ ਆ ਗਏ? ਇਹਦੇ ਨਾਲ ਬਿਜਲੀ ਚੋਰੀ ਜਾਂ ਸਾਡੀ ਲਾਗਤ ਕਿੱਦਾਂ ਘਟ ਜਾਊਗੀ?
ਜੀ।
ਇਹ ਸਾਰਾ ਐਵੇਂ ਮਨਸੂਬੇ ਜਿਹੜੇ ਆ, ਕਿਤੇ ਕੇਂਦਰ ਸਰਕਾਰ ਦੀ ਜਿਹੜੀ ਉਹ ਪਾਲਿਸੀ ਆ ਉਹ ਇਹ ਬੀ ਟੀਮ ਬਣ ਕੇ ਲਾਗੂ ਕਰ ਰਹੇ ਆ। ਜਿਹੜਾ ਆ ਸਾਰਾ ਕੁਛ ਆ ਵੀ ਲੋਕਾਂ ਨੂੰ ਜਿਹੜੀ ਸਬਸਿਡੀ ਜਿਹੜੀ ਗਰੀਬ ਲੋਕਾਂ ਦੀ ਸੱਤਰ ਪਰਸੈਂਟ ਖੇਤ ਮਜ਼ਦੂਰ ਤੇ ਕਿਸਾਨ ਪਿੰਡਾਂ ਦੇ ਵਿੱਚ ਜਾਂ Punjab ਦੇ ਵਿੱਚ ਆਬਾਦੀ ਅਸੀਂ ਕਹਿ ਸਕਦੇ ਆ, ਇਹ ਉਹਨਾਂ ਤੇ ਇੱਕ ਆਰਥਿਕ ਬੋਝ ਪਾਉਣ ਦੀ ਜਿਹੜੀ ਹੋਰ ਇਹਨਾਂ ਦੀ ਸਾਜ਼ਿਸ਼ ਆ, ਜਿਹੜੀ ਆ ਬਿਲਕੁਲ ਸਵੀਕਾਰ ਨਹੀਂ ਕੀਤੀ ਜਾਊ।
ਉਹਨਾਂ ਨੇ ਉਹਨਾਂ ਨੇ ਇਹ ਵੀ ਗੱਲ, ਜਿਵੇਂ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਭਾਈ ਚਾਹੇ ਕੋਈ ਵਿਰੋਧ ਕਰੇ, ਚਾਹੇ ਕੋਈ ਹੱਕ 'ਚ ਆ, ਚਾਹੇ ਕੋਈ ਵਿਰੋਧ ਹੈ, ਸਮਾਂ ਨਿਰਧਾਰਿਤ ਕਰ ਦਿੱਤਾ ਗਿਆ, ਮੁਲਾਜ਼ਮਾਂ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ ਵੀ ਤੁਸੀਂ ਜਾ ਕੇ ਨਵੇਂ ਮੀਟਰ ਲਗਾ ਦੇਣੇ ਨੇ ਬਸ।
ਮੈਂ ਦੇਖੋ ਜੀ ਇਹੋ ਹੀ ਬੇਨਤੀ ਕਰਨਾ ਚਾਹੁੰਦਾ, ਕਿਸਾਨ ਤੇ ਮਜ਼ਦੂਰ ਤਾਂ ਆਪਣੇ ਖੇਤਾਂ 'ਚ ਬਿਜ਼ੀ ਆ, ਝੋਨੇ ਦਾ ਸੀਜ਼ਨ ਪੀਕ ਤੇ ਚੱਲ ਰਿਹਾ ਆ, ਕੋਈ ਟਰਾਂਸਫਾਰਮ ਸੜ ਜਾਂਦਾ, ਕੋਈ ਤਾਰ ਟੁੱਟ ਜਾਂਦੀ, ਉਹਨਾਂ ਉੱਥੇ ਤਾਂ ਇਹਨਾਂ ਕੋਲ ਮੁਲਾਜ਼ਮ ਹੈ ਨਹੀਂ।
ਜੀ।
ਇਹਨਾਂ ਨੂੰ ਕਿਹੜੀ ਇਹੋ ਜਿਹੀ ਮਜਬੂਰੀ ਬਣ ਗਈ ਚੱਲਦੇ ਪੈਡੀ ਸੀਜ਼ਨ ਦੇ ਵਿੱਚ ਜਿਹੜਾ ਇਹਨਾਂ ਨੂੰ ਇਦਾਂ ਦੇ ਐਮਰਜੈਂਸੀ ਆਦੇਸ਼ ਦੇਣੇ ਪੈ ਗਏ? ਇੱਥੋਂ ਇਹਨਾਂ ਦੀ ਮਨਸ਼ਾ ਜਿਹੜੀ ਆ ਉਹ ਲੱਗਦੀ ਸਾਫ਼ ਨਹੀਂ ਗੀ ਜੀ। ਨਹੀਂ ਤਾਂ ਝੋਨੇ ਜੇ ਇਦਾਂ ਦੀ ਕੋਈ ਲਿਆਉਣੀ ਸੀ, ਬੈਠ ਕੇ ਮੀਟਿੰਗਾਂ ਕਰਦੇ, ਝੋਨੇ ਦੇ ਸੀਜ਼ਨ ਤੋਂ ਪਹਿਲਾਂ ਬੈਠ ਕੇ ਇਦਾਂ ਦੀ ਕੋਈ ਨੀਤੀ ਬਣਾਉਂਦੇ, ਜੇ ਸਾਨੂੰ ਵੀ ਸਮਝ ਲੱਗਦੀ ਅਸੀਂ ਵੀ ਕਹਿੰਦੇ ਆਓ ਲਾਓ ਜੀ। ਚੱਲਦੇ ਝੋਜਨ ਝੋਨੇ ਦੇ ਸੀਜ਼ਨ 'ਚ ਸਾਨੂੰ ਤਾਂ ਬੰਦੇ ਨਹੀਂ ਲੱਭ ਰਹੇ ਬਿਜਲੀ ਦੇ। ਮੇਰਾ ਖੁਦ ਦਾ ਇੱਕ ਟਰਾਂਸਫਾਰਮ ਸੜਿਆ ਆਇਆ ਜੀ, ਉਹ ਤਿੰਨ ਦਿਨ ਹੋ ਗਏ, ਚਾਰ ਦਿਨ।
ਓਕੇ।
ਇਸ ਕੰਮ ਲਈ ਮੁਲਾਜ਼ਮ ਇਹਨਾਂ ਕੋਲ ਹੈ? ਇਹਨਾਂ ਦੀ ਮਨਸ਼ਾ ਜਿਹੜੀ ਸਾਫ਼ ਨਹੀਂ, ਇਹ ਸਵੀਕਾਰ ਨਹੀਂ ਕੀਤੀ ਜਾਊ।
ਤੇ ਤੁਸੀਂ ਗੱਲ ਕੀਤੀ ਹੈ ਵੀ ਕੇਂਦਰ ਸਰਕਾਰ ਵੱਲੋਂ ਜਦੋਂ ਮੋਰਚਾ ਲੱਗਿਆ ਹੋਇਆ ਸੀ ਤਾਂ ਉਦੋਂ ਬਿਜਲੀ ਸੋਧ ਬਿੱਲ ਨੂੰ ਲੈ ਕੇ ਵੀ ਜਿਹੜੀ ਹੈ ਚਰਚਾ ਹੋਈ ਸੀ ਤੇ ਸਹਿਮਤੀ ਵੀ ਬਣੀ ਸੀ, ਲਿਖਤੀ ਰੂਪ ਦੇ ਵਿੱਚ ਜ਼ਿਕਰ ਵੀ ਹੋਇਆ ਇਹ ਗੱਲ ਦਾ ਵੀ ਭਾਈ ਜੇ ਕੋਈ ਕਰਨਾ ਪਿਆ ਤਾਂ ਤੁਹਾਡੇ ਨਾਲ ਡਿਸਕਸ ਕੀਤੀ ਜਾਊਗੀ। ਤਾਂ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਹੋਇਆ, ਕਿਸੇ ਤਰੀਕੇ ਦੇ ਨਾਲ ਚਰਚਾ ਕੀਤੀ?
ਬਿਲਕੁਲ ਜੀ ਬਿਲਕੁਲ, ਇਹੋ ਹੀ ਫੈਸਲਾ। ਕਿਤੇ ਵੀ ਇਸ ਬਿੱਲ ਤੇ ਕੀ ਹੋਰ ਕਿਸੇ ਵੀ ਚੀਜ਼ ਤੇ ਕੇਂਦਰ ਸਰਕਾਰ ਨੇ ਜਿਹੜਾ ਆ ਇਹ ਸਾਡੇ ਨਾਲ ਕਿਤੇ ਵੀ ਰਾਬਤਾ ਨਹੀਂ ਕੀਤਾ। ਮੇਰੇ ਕੋਲ ਬਿੱਲ ਹੈਗਾ ਲਿਖਿਆ, ਜਿਹੜੀ ਸਾਡੇ ਕੋਲ ਲੈਟਰ ਆਈ ਸੀ ਸਰਕਾਰੀ ਪੇਪਰ ਤੇ ਵੀ ਜੀ।
ਜੀ।
ਅਸੀਂ ਜਿਹੜਾ ਜਦੋਂ ਵੀ ਕਿਤੇ ਵੀਹ ਸੌ ਵੀਹ ਬਿੱਲ ਨੂੰ ਦੁਬਾਰਾ ਲਾਗੂ ਕਰਨ ਤੇ ਜਾਂ ਵਿਚਾਰਨ ਦੀ ਲੋੜ ਪਈ, ਅਸੀਂ ਐਸਕੇਐਮ ਦੇ ਜਥੇਬੰਦੀਆਂ ਨਾਲ ਬੈਠ ਕੇ ਇੱਥੇ ਵਿਚਾਰ ਚਰਚਾ ਕਰਾਂਗੇ, ਜੋ ਸਾਡੀ ਸਹਿਮਤੀ ਬਣੂਗੀ ਉਸ ਹਿਸਾਬ ਨਾਲ ਲਾਗੂ ਕਰਾਂਗੇ। ਪਰ ਤੁਸੀਂ ਇਹ ਦੇਖੋ ਜਿਹੜੀ ਸਾਡੀ,
ਜੇ ਜੇ ਆਪਾਂ as a general as a general ਗੱਲ ਕਰੀਏ ਮੁਕੇਸ਼ ਜੀ, Punjab ਦੇ ਲੋਕ ਕਿਤੇ ਭੱਬਲ ਭੂਸੇ 'ਚ ਤਾਂ ਨਹੀਂ ਹੈਗੇ ਵੀ ਇਹ ਲੋਕਾਂ ਦੇ ਫਾਇਦੇ ਦੀ ਗੱਲ ਹੋਵੇ ਤੇ ਆਪਾਂ ਇਹਨੂੰ ਕਿਸੇ ਹੋਰ ਤਰੀਕੇ ਨਾਲ ਪ੍ਰੈਜ਼ੈਂਟ ਕਰਦੀ ਹੋਈ ਵੀ ਜ਼ਿਆਦਾ ਨੁਕਸਾਨ ਹੈ ਇਹਦਾ, ਹਾਲਾਂਕਿ ਇਹ ਲੋਕਾਂ ਦੇ ਫਾਇਦੇ ਦੀ ਗੱਲ ਹੈ?
ਹਾਂਜੀ, ਨਹੀਂ, ਇਹਦੇ ਇਹਦੇ ਨਾਲ ਸਾਡਾ ਕੀ ਫਾਇਦਾ ਹੋ ਸਕਦਾ ਜੀ?
ਜੀ।
ਕਿਸੇ ਵੇਲੇ ਕੋਈ ਗਰੀਬ ਬੰਦੇ ਇਦਾਂ ਦੇ, ਉਹਨੂੰ ਪੈਸਾ ਨਹੀਂ ਮਿਲਦਾ, ਮਜ਼ਦੂਰੀ ਨਹੀਂ ਮਿਲਦੀ, ਆਪਣੀ ਤਨਖਾਹ ਨਹੀਂ ਮਿਲਦੀ, ਉਹ ਥੋੜੇ ਦਿਨ ਬਿੱਲ ਦੇ ਉੱਤੇ ਵੀ ਟਪਾ ਲੈਂਦਾ ਸੀ।
ਹਾਂਜੀ, ਇਹ ਤਾਂ ਹੈਗਾ ਜੀ।
ਠੀਕ ਹੈ ਜੀ। ਉਹ ਕਿਸੇ ਵੇਲੇ ਇੱਕ ਬਿਜਲੀ ਬਿੱਲ ਵਾਲਿਆਂ ਨਾਲ ਰਿਕੁਐਸਟ ਕਰਕੇ ਗਾਂਹ ਅਗਲੇ ਨੈਕਸਟ ਮਹੀਨੇ ਦੇ ਦੋ ਮਹੀਨਿਆਂ ਦਾ ਬਿੱਲ ਇਕੱਠਾ ਵੀ ਪੇ ਕਰ ਦਿੰਦਾ ਸੀ। ਤੇ ਜਾਂ ਕਿਸੇ ਵੇਲੇ ਬਿੱਲ ਕੋਈ ਜ਼ਿਆਦਾ ਆ ਜਾਣਾ, ਉਹਨਾਂ ਨੂੰ ਰਿਕੁਐਸਟ ਕਰਕੇ ਵੀ ਅਸੀਂ ਅਗਲੇ ਦੋ ਤਿੰਨਾਂ ਬਿੱਲਾਂ 'ਚ ਐਡਜਸਟ ਕਰ ਦਿਓ।
ਜੀ।
ਇੱਧਰੋਂ ਤਾਂ ਤੁਹਾਡੇ ਘਰ ਤੁਸੀਂ ਕੋਈ ਬੈਠੇ ਫੰਕਸ਼ਨ ਰੱਖਿਆ, ਚਾਹੇ ਗੈਸਟ ਆਇਆ, ਆਪ ਬੈਠੇ ਆ, ਅੱਜ ਤੁਸੀਂ ਦੇਖੋ ਕਿੱਦਾਂ ਦੀ ਗਰਮੀ ਆ, ਉਧਰੋਂ ਤੁਹਾਡੇ ਕਾਰਡ ਦੇ ਵਿੱਚ ਪੈਸੇ ਖਤਮ ਹੋ ਗਏ, ਉਧਰੋਂ ਤੁਹਾਡੀ ਬਿਜਲੀ ਬੰਦ ਹੋ ਗਈ।
ਕਹਿਣ ਦਾ ਮਤਲਬ ਇਹ ਹੋ ਸਕਦਾ ਵੀ ਜੇ ਤਾਂ ਤੁਹਾਡੇ ਕੋਲ ਪੈਸੇ ਹੈਗੇ ਨੇ ਤਾਂ ਰਿਚਾਰਜ ਕਰ ਲਓ, ਜੇ ਨਹੀਂ ਹੈਗੇ ਤਾਂ ਫਿਰ ਬਿਨਾਂ ਬਿਜਲੀ ਤੋਂ ਬੈਠੇ ਰਹੋ।
ਬਿਲਕੁਲ ਜੀ ਬਿਲਕੁਲ, ਇਹ ਸਰਕਾਰੀ ਦਫ਼ਤਰਾਂ ਦੇ ਵਿੱਚ ਰਿਆਇਤਾਂ ਦੇ ਸਕਦੇ ਆ, ਸਾਰਾ ਕੁਝ ਕਰ ਸਕਦੇ ਆ, ਵੀ ਆਮ ਜਨਤਾ ਨੂੰ ਕੋਈ ਰਿਆਇਤ ਨਹੀਂ ਮਿਲ ਸਕਦੀ।
ਓਕੇ।
ਬਸ ਇਹੋ ਹੀ ਪਾਲਿਸੀ ਹੈ ਸਾਡੀਆਂ, ਉਹ ਜਿਹੜੀਆਂ ਰਿਆਇਤਾਂ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਬਿਜਲੀ ਫ੍ਰੀ ਦੀਆਂ ਜਾਂ ਕਿਸਾਨਾਂ ਨੂੰ ਜਿਹੜੀਆਂ ਮਿਲ ਰਹੀ ਆ ਮੋਟਰਾਂ ਦੀ ਬਿਜਲੀ, ਉਹ ਸਿੱਧੇ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਸਾਨ ਵੀ ਜਿਹੜਾ ਆ ਆਪਣਾ ਬਿੱਲ ਜਿਹੜਾ ਆ ਸਾਨੂੰ ਦੇਣ 'ਚ ਕੋਈ ਇਤਰਾਜ਼ ਨਹੀਂ, ਸਾਨੂੰ ਸਵਾਮੀਨਾਥਨ ਰਿਪੋਰਟਾਂ ਦੇ ਹਿਸਾਬ ਨਾਲ ਸਾਡੇ ਜਿਹੜੇ ਆ ਫਸਲਾਂ ਦੇ ਭਾਅ ਦਿੱਤੇ ਜਾਣ, ਫਿਰ ਅਸੀਂ ਬਿੱਲ ਵੀ ਦੇ ਦੇਵਾਂਗੇ ਜੇ ਸਾਨੂੰ ਫਸਲਾਂ ਦੇ ਪੂਰੇ ਰੇਟ ਮਿਲਣਗੇ, ਸਾਡੇ ਲਾਗਤ ਖਰਚੇ ਘਟਾਉਣਗੇ। ਇੱਦਾਂ ਹੀ ਮਜ਼ਦੂਰ ਆ, ਉਹਨੂੰ ਤਾਂ ਸਮੇਂ ਸਿਰ ਪੈਸੇ ਨਹੀਂ ਮਿਲਦੇ, ਉਹਦੀ ਦਿਹਾੜੀ ਨਹੀਂ ਪੂਰੀ, ਉਹਨਾਂ ਦੀ ਰਸੋਈ ਇੰਨੀ ਮਹਿੰਗੀ ਕਰ ਦਿੱਤੀ ਆ। ਇਹ ਸਾਰਾ।